ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਸਤਰ ਸਾਹਿਬ, ਪਿੰਡ ਢਿਲਵਾਂ ਕਲਾਂ। ਜਦੋਂ ਦਸ਼ਮੇਸ਼ ਪਿਤਾ ਜੀ ਢਿਲਵਾਂ ਕਲਾਂ ਪਹੁੰਚੇ ਤਾਂ ਕੌਲ ਜੀ ਆਪਣੇ ਪੁੱਤਰਾਂ ਪੋਤਰਿਆਂ ਸਮੇਤ ਉਹਨਾਂ ਦੇ ਸਵਾਗਤ ਤੇ ਦਰਸ਼ਨਾਂ ਲਈ ਪਹੁੰਚੇ। ਉਸ ਦਿਨ ਕੌਲ ਜੀ ਆਪਣੇ ਪਿੱਤਰਾਂ ਦੇ ਸਰਾਧ ਕਰਵਾ ਰਹੇ ਸਨ। ਉਹਨਾਂ ਦੇ ਹੱਥ ਵਿੱਚ ਛੱਲੇ ਪਾਏ ਹੋਏ ਸਨ। ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਇਹ ਛੱਲੇ ਕਿਉਂ ਪਾਏ ਹਨ? ਤਾਂ ਕੌਲ ਜੀ ਨੇ ਦੱਸਿਆ ਕਿ ਉਹ ਆਪਣੇ ਵੱਡਿਆਂ ਦਾ ਸਰਾਧ ਕਰਵਾ ਰਹੇ ਸਨ। ਗੁਰੂ ਜੀ ਨੇ ਸਮਝਾਇਆ ਕਿ ਭਾਈ, ਜੀਵਤ ਪਿੱਤਰ ਨਾ ਮਾਨੋ ਕੋਊ, ਮੂਏ ਸਰਾਧ ਕਰਾਹੀ। ਤਾਂ ਕੌਲ ਪਰਿਵਾਰ ਨੇ ਹੱਥ ਜੋੜ ਕੇ ਖਿਮਾ ਮੰਗੀ ਤੇ ਅੱਗੇ ਤੋਂ ਅਜਿਹੀ ਗਲਤੀ ਨਾ ਕਰਨ ਦਾ ਭਰੋਸਾ ਦਿੱਤਾ। ਗੁਰੂ ਸਾਹਿਬ ਕੌਲ ਪਰਿਵਾਰ ਦੀ ਬੇਨਤੀ ਮੰਨ ਕੇ ਉਹਨਾਂ ਦੇ ਘਰ ਗਏ, ਕੇਸੀ ਇਸ਼ਨਾਨ ਕੀਤਾ। ਬਾਬਾ ਕੌਲ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਬਸਤਰ ਉਹਨਾਂ ਨੂੰ ਦੇ ਦਿੱਤੇ, ਕਿਉਂਕਿ ਕੌਲ ਜੀ ਨੇ ਕਿਹਾ ਸੀ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਸੰਗਤਾਂ ਲਈ ਬਸਤਰ ਦਿੱਤੇ ਜਾਣ। ਗੁਰੂ ਸਾਹਿਬ ਜੀ ਨੇ ਬਸਤਰ ਤੇ ਸ਼ਸਤਰ ਭੇਂਟ ਕੀਤੇ। ਇਹ ਬਸਤਰ ਬਾਬਾ ਕੌਲ ਸਿੰਘ ਜੀ ਦੀ ਪੀੜ੍ਹੀ ਦਰ ਪੀੜ੍ਹੀ ਸੰਤਾਨ ਕੋਲ ਮੌਜੂਦ ਹਨ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਜਗ੍ਹਾ 'ਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਵੀ ਆਏ ਸਨ ਤੇ ਉਹਨਾਂ ਦੇ ਬਸਤਰ ਵੀ ਮੌਜੂਦ ਹਨ ਤੇ ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।